ਇਹ ਗੱਲ pind ਮੁੱਲਾਂਵਾਲ ਜ਼ਿਲ੍ਹਾ ਗੁਰਦਾਸਪੁਰ ਨਿਵਾਸੀ ਭਾਈ ਲਖਵਿੰਦਰ ਸਿੰਘ ਦੀ ਅਨੋਖੀ ਪਾਰਟੀ ਦੀ ਹੈ। ਅਜੋਕੇ ਸਮੇਂ ਵਿੱਚ ਮਨੁੱਖ ਜਿੱਥੇ ਸੰਸਾਰੀ ਕੰਮਾਂ ਕਾਰਾਂ ਵਿੱਚ ਰੁੱਝਾ ਫਿਰਦਾ ਹੈ, ਅਧਿਆਤਮਿਕ ਚਿੰਤਨ ਕਰਨ ਲਈ ਧਾਰਮਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਪਾ ਰਿਹਾ, ਉੱਥੇ ਇੱਕ ਗੁਰਮੁਖ ਪਿਆਰੇ ਦੇ ਉੱਦਮ ਸਦਕਾ ਪੂਰਾ ਪਿੰਡ ਗੁਰਬਾਣੀ ਦੀ ਸੰਪੂਰਨ ਕਥਾ ਸਰਵਣ ਕਰਨ ਲਈ ਤਿਆਰ ਹੋਇਆ। ਇਸ ਗੁਰਸਿੱਖ ਫੌਜੀ ਦੇ ਫੈਸਲੇ ਨੇ ਅਜੋਕੇ ਸਮੇਂ ਦੇ ਧਰਮ ਪ੍ਰਚਾਰਕਾਂ ਨੂੰ ਵੀ ਸੋਚਣ ਲਾ ਦਿੱਤਾ ਕਿ ਅਗਰ ਇਰਾਦੇ ਬੁਲੰਦ ਹੋਣ ਤਾਂ ਇਕੱਲਾ ਮਨੁੱਖ ਵੀ ਕੀ ਨਹੀਂ ਕਰ ਸਕਦਾ। ਸੋਲਾਂ ਸਾਲ ਆਰਮੀ ਵਿੱਚ ਨੌਕਰੀ ਕਰਕੇ ਜਦੋਂ ਇਹ ਵੀਰ ਆਰਮੀ ਵਿੱਚੋਂ ਸੇਵਾ ਮੁਕਤ ਹੋ ਕੇ ਘਰ ਪਰਤਦਾ ਹੈ, ਕੁਝ ਨਗਰ ਨਿਵਾਸੀ, ਰਿਸ਼ਤੇਦਾਰ ਅਤੇ ਗੁਆਂਢੀਆਂ ਨੇ ਪਾਰਟੀ ਮੰਗੀ ਤਾਂ ਇਸ ਵੀਰ ਨੇ ਅੱਗੋਂ ਕਿਹਾ, ਮੈਂ ਕੋਈ ਦੁਨਿਆਵੀ ਰਸਾਂ ਦੀ ਪਾਰਟੀ ਨਹੀਂ, ਬਲਕਿ ਪੂਰੇ ਪਿੰਡ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਕਥਾ ਗੁਰਦੁਆਰੇ ਸਾਹਿਬ ਤੋਂ ਸੰਗਤੀ ਰੂਪ ਵਿੱਚ ਸਰਵਣ ਕਰਵਾ ਕੇ ਗਿਆਨ ਦੀ ਰੋਸ਼ਨੀ ਦੇਵਾਂਗਾ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ ਵਾਲੀ ਸਿੱਖਿਆ ਹੀ ਮੇਰੀ ਪਿੰਡ ਵਾਸੀਆਂ ਨੂੰ ਪਾਰਟੀ ਹੋਵੇਗੀ। ਸਲਾਮ ਹੈ ਇਸ ਵੀਰ ਨੂੰ ਜਿਸ ਦੀ ਪਵਿੱਤਰ ਸੋਚ ਸਦਕਾ ਸਭ ਨਗਰ ਨਿਵਾਸੀ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਸਰਵਣ ਕਰ ਸਕਣਗੇ। ਇਹੋ ਜਿਹੇ ਵੀਰ ਹੀ ਮੇਰੀ ਕੌਮ ਦਾ ਮਾਣ ਵਧਾਉਂਦੇ ਹਨ। ਇਥੋਂ ਹੀ ਇਸ ਗੱਲ ਦਾ ਗਿਆਨ ਪ੍ਰਾਪਤ ਹੁੰਦਾ ਹੈ ਕਿ ਵੀਰ ਨੇ ਸੋਲਾਂ ਸਾਲ ਆਰਮੀ ਵਿੱਚ ਨੌਕਰੀ ਕਰਕੇ ਕੇਵਲ ਦੇਸ਼ ਦੀ ਰਾਖੀ ਹੀ ਨਹੀਂ ਕੀਤੀ, ਸਗੋਂ ਆਰਮੀ ਵਿੱਚ ਨੌਕਰੀ ਦੇ ਨਾਲ-ਨਾਲ ਚੰਗੇ ਗੁਰਸਿੱਖਾਂ ਦੀ ਸੰਗਤ ਕਰਕੇ ਆਤਮਿਕ ਆਨੰਦ ਵੀ ਮਾਣੇ ਹਨ। ਅੱਜ ਸਾਨੂੰ ਲੋੜ ਹੈ ਅਜਿਹੇ ਗੁਰਸਿੱਖ ਵੀਰ ਤੋਂ ਪ੍ਰੇਰਣਾ ਲੈ ਕੇ ਅਸੀਂ ਵੀ ਅਜਿਹੇ ਗੁਰਸਿੱਖੀ ਦੀ ਚੜ੍ਹਦੀ ਕਲਾ ਵਾਲੇ ਕਾਰਜ ਆਪਣੇ ਨਗਰਾਂ ਵਿੱਚ ਕਰੀਏ। ਇਸ ਵੀਰ ਦੀ ਇਹ ਪਵਿੱਤਰ ਸੋਚ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਣੀ ਚਾਹੀਦੀ ਹੈ। ਭੁੱਲ ਚੁੱਕ ਦੀ ਖਿਮਾ। Waheguru ji ka khalsa, waheguru ji ki fateh। ਇਹ ਗੱਲ।